ਸਰਹੰਦ ਨਹਿਰ ਚ ਖੜੇ ਆ ਬੰਦ ਆ ਆ ਦੇਖੋ ਨਿਗਾਹ ਪਾ ਰਹੀਆ ਖੜ ਕੇ ਨਹਿਰ ਦੇ ਪੂਰਾ ਇੱਕ ਦਰਿਆ ਕੱਲੀ ਇਧਰਾਂ ਗਾਂਧੀ ਨਹਿਰ ਚ ਪਾ ਕੇ ਰਾਹਤਾਂ ਨੂੰ ਦਿੱਤਾ ਜਾ ਰਿਹਾ ਤੇ ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਅੱਜ 18 ਦਿਨ ਹੋ ਗਏ ਬਾਈ ਸਰਹੰਦ ਨਹਿਰ ਚ ਖੜੇ ਆ ਬੰਦ ਆ ਸੂਏ ਸੁੱਕੇ ਪਿਆ ਨਹਿਰਾ ਬੰਦ ਆ ਥੱਲੋਂ ਪਾਣੀ ਖਿੱਚੀ ਆਂਦੇ ਲੋਕ ਝੋਨਾ ਲਾਈ ਜਾਂਦੇ ਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦਿੰਦਾ ਇਹਦੀ ਪਾਣੀ ਪਹਚਾਤਾ ਸਾਡੀਆਂ ਨਹਿਰਾਂ ਸਾਲ 'ਚ 6-6 ਮਹੀਨੇ 4-4 ਮਹੀਨੇ ਬੰਦ ਹੀ ਰਹਿੰਦੀਆਂ ਜਦੋਂ ਪਾਣੀ ਲੋੜ ਆ ਪਾਣੀ ਮਿਲਦਾ ਨਹੀਂ ਬਾਕੀ ਸਾਨੂੰ ਲੋੜ ਹੀ ਨਹੀਂ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜਾ ਨਹਿਰੀ ਪਾਣੀ ਦੀ ਮੰਗ ਕਰਨ ਦੀ ਖਿਆਲ ਹੀ ਛੜਤਾ ਇਸ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋ ਕੇ ਉਹ ਜਾਂਦੀਆਂ ਭਰੀਆਂ ਦਿਖਾਉਂਦੇ ਨੇ ਤੁਹਾਨੂੰ ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ ਜਿੰਨਾਂ ਸਾਲ 'ਚ ਕਦੇ ਬੰਦੀ ਨਹੀਂ ਆਉਂਦੀ ਸਾਰਾ ਸਾਰਾ ਸਾਲਾਂ ਉਤੋਂ ਦੀ ਹੋ ਕੇ ਵਗਦੀਆਂ ਨੇ ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ ਜਿਹੜੀ ਹਾਂ ਕਾਲ ਅੱਜ ਮੱਚੀ ਪਈ ਐ ਵੀ ਰੋਪੜ ਜਿਲ੍ਹੇ ਦੇ ਪਿੰਡਾਂ ਚ ਫਤੇਗੜ ਸਾਧ ਜਿਨ੍ਹਾਂ ਦੇ ਪਿੰਡਾਂ ਚ ਪਾਣੀ ਮੁਕ ਚਲੇ ਧਰਤੀ ਹੇਠੋਂ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਿਆ ਪਾਣੀ ਦਾ ਖਿਆਲ ਛੜਤਾ ਬਾਈ ਕਿਉਂ ਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਓ ਥੱਲੇ ਆ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ ਆ ਸੂਏ ਆ ਦੇਖ ਲਓ ਬੰਦ ਪਏ ਆ ਸਾਰੇ ਸਾਰੇ ਪੰਜਾਬ ਦੀ ਬੰਦ ਪਈ ਆ ਜਦੋਂ ਲੋਡ ਨਹੀਂ ਹੋਣੀ ਮੀਹਾਂ ਵੇਲੇ ਉਦੋਂ ਆ ਉਤੋਂ ਦੀ ਉਛਲ ਨਗੇ ਇਹ ਉਦੋਂ ਲੋਡ ਨਹੀਂ ਉਦੋਂ ਬਾਧੂ ਪਾਣੀ ਇਹਨਾਂ ਚ ਵਗਣਾ ਹੋਏ ਲੋਡ ਆ ਥੋੜੇ ਬੰਦ ਪਏ ਪੰਜਾਬ ਦੀਆਂ ਨਹਿਰਾਂ ਸੂਏ ਕਸਿਨਾ ਸਾਰੇ ਬੰਦ ਪਈ ਆ ਜਦੋਂ ਪਾਣੀ ਦੀ ਲੋੜ ਆ ਪੰਜਾਬ ਨੂੰ ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ ਜਦੋਂ ਮੀਂਹ ਪੈਣ ਲੱਗੇ ਉਦੋਂ ਪੂਰੀਆਂ ਭਰੀਆਂ ਵਗਣਗੀਆਂ ਆਹ ਦੇਖ ਲੋ ਰਾਜਸਥਾਨ ਨੂੰ ਜਾਂਦੀ ਹੈ ਨਹਿਰ ਆਹ ਇਧਰਾਂ ਗਾਂਧੀ ਨਹਿਰ ਆ ਆ ਦੇਖ ਲੋ ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਇਹ ਨਹਿਰ ਦੇ ਵਿੱਚ ਤੇ ਬੰਦੀ ਨਹੀਂ ਆਉਂਦੀ ਇਹ ਸਾਲਾਂ ਸਾਲ ਐਂ ਵਗੀ ਜਾਂਦੀ ਆ ਇੱਕ ਨਹੀਂ ਤਿੰਨ ਦਰਾਂ ਜਾਂਦੇ ਆ ਰਾਸਤਾ ਨੂੰ ਭਰ ਕੇ ਹੀ ਕਦੇ ਬੰਦੀ ਨਹੀਂ ਆਉਂਦੀ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਿੱਥੇ ਬੰਦੀਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆਂ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚੁਕੇ ਆ ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ ਪੰਜਾਬ ਦੇ ਹੇਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ ਅੱਜ ਥੱਲੋਂ ਪਾਣੀ ਦਿੱਤੀ ਜਾਂਦੇ ਆ ਆ ਪਾਣੀ ਆ ਸਾਡਾ ਸਾਨੂੰ ਇਹ ਵਰਤਣ ਦੀ ਆਗਿਆ ਵੀ ਨਹੀਂ ਇਹਦੇ ਬਾल्टी ਭਰ ਕੇ ਦਿਖਾਓ ਕੋਈ ਬਾल्टी ਭਰ ਲੈਣਾ ਤੇ ਤੇ ਬਾल्टी ਵੇਖ ਕੇ ਪੂਰੀ ਵੀ ਭਰ ਲੈ ਪਾਚਾ ਮਰਜ ਹੋ ਜਾਂਦਾ ਅੱਜ ਰਾਸਤਾਂ ਨੂੰ ਜਾਂਦੇ ਨਹਿਰ ਪਰਚਾ ਦਰਜ ਇੱਕ ਬਾल्टी ਪਾਣੀ ਵਿੱਚੋਂ ਘੜਦੀ ਇਹ ਇਹ ਪਾਣੀ ਪੰਜਾਬ ਦਾ ਪਾਣੀ ਨਹੀਂ ਪੰਜਾਬ ਦਾ ਖੂਨ ਜਾਂਦਾ ਆਹ ਕਚੀਰ ਕੇ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦਾ ਖੂਨ ਜਾ ਰਿਹਾ ਆ ਪੰਜਾਬ ਦੀਆਂ ਨਸਲਾਂਾਂ ਆਉਣ ਵਾਲਿਆਂ ਦਾ ਖੂਨ ਜਾ ਰਿਹਾ ਬਾਈ ਹੁਣ ਕੀ ਐ ਸਾਡੇ ਪੀਜਨੇ ਜਿਹਾ ਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ ਕੀ ਇਹ ਬਾਤ ਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ ਅਜੀ ਥੱਲੋਂ ਮੁਕਾ ਲੋ ਪਾਣੀ ਠੀਕ ਆ ਨੋਰ ਵੀ ਜਿਹੜੇ ਬੰਦਿਆਂ ਨਾਲ ਤੁਹਾਨੂੰ ਵੀ ਅਪੀਲ ਕਰਦਾ ਆ ਮੁੱਦੇ ਰੱਖੋ ਛੜ ਦੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ ਆ ਮੁੱਦਾ ਰੱਖੋ ਸੈਂਟਰ ਨਾਲ ਲੜੋ ਵੜੋ ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਜਾਂਦੇ ਆ ਉੱਥੇ ਆ ਮੁੱਦਾ ਸਭ ਤੋਂ ਗੰਭੀਰ ਆ ਜੇ ਪਾਣੀ ਨਾ ਬਚਿਆ ਪਾਣੀ ਨਾ ਹੋਇਆ ਧਰਤੀ ਬੰਜਰ ਹੋ ਗਈ ਕਿਹੜੀਆਂ ਫਸਲਾਂ ਹੋਣੀਆਂ ਕਿਹੜੀਆਂ ਐਮਐਸਪੀਆ ਸੀ ਲੈਣੀਆਂ ਨੇ ਕਿਹੜੀਆਂ ਅਗ ਨਸ ਰੱਖ ਜਾਉਂਗਾ ਰਹਿਣੀਆਂ ਨੇ ਉਹ ਕੋਈ ਰਹਿਣੇ ਨਹੀਂ ਧਰਤੀ ਤਬਾਹ ਹੋ ਗਈ ਬੰਜਰ ਹੋ ਗਈ ਕੋਈ ਰੋਣਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ ਨਸਲ ਕੀ ਬਚੂਗਾ ਇੱਥੇ ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ ਬੜੇ ਚਿਰ ਦੇ ਕਰਕੇ ਫੁਰਦੇ ਆ ਓਏ ਅੱਜ ਦੀ ਖਬਰ ਹੈ ਕਈ ਫੁੱਟ ਪਾਣੀ 15 ਫੁੱਟ ਪਾਣੀ ਥੱਲੇ ਵਗਿਆ ਸਰ 15 ਫੁੱਟ ਪਾਣੀ ਪੰਜਾਬ ਦੇ ਬਕਸਾ ਜ਼ਿਲ੍ਹਿਆਂ ਦੇ ਵਿੱਚ ਕਹਿੰਦਾ ਅੱਜ ਇਹੋ ਪਾਣੀ ਬੋਕਰਿਆ ਬਾਈ ਸੋਨੂ ਆ ਦੇਰ ਦਾ ਫਰੀ ਦਾ ਲਾਲਚ ਮੁਫਤ ਦੀ ਬਿਜਲੀ ਕਰਕੇ ਚੱਕੋ ਸੱਲੋ ਬਕਾ ਦੋ ਆ ਬੰਨ ਜਾ ਖਿਆਲੀ ਛੱਡੋ ਆ ਜਾਂਦਾ ਤੁਹਾਡਾ ਮੇਰਾ ਆ ਅਮਰ ਤੁਹਾਡਾ ਸਰਬਤ ਆ ਜਾਂਦੀ ਥੋੜੀ ਮੇਰੀ ਥੋੜੀ ਜ਼ਿੰਦਗੀ ਜਾਂਦੀ ਆ ਦੇਖ ਆ ਪਾਣੀ ਜੀ ਕੁਰੀਸ ਕਰੂਗਾ ਥੰੜਾ ਪਾਣੀ ਇਹਦਾ ਨਰਾਕਾ ਹੋਵਾ ਜ਼ਮੀਨ ਨੂੰ ਇਹ ਪਾਣੀ ਦੀ ਗੱਲ ਕਰਦੇ ਆ ਸੀ ਲੰਬੇ ਸਮੇਂ ਤੋਂ ਫਿਰ ਮੈਨੂੰ ਦੁੱਖ ਲੱਗਦਾ ਕਿ ਜੇਕਰ ਤੁਸੀਂ ਦੱਸਾਇਆ ਹੁੰਦਾ ਲੋਕੋ ਆਹ ਗੱਲਾਂ ਮੈਂ ਕਰਨੀਆਂ ਹੀ ਜਾਂ ਕੇ ਹੁਣ ਮੈਂ ਦੇ ਦ ਤੁਹਾਡੇ ਜਟਾਏ ਹੋਏ 13 ਤੇ 14ਵਾਂ ਚੰਨੀ ਦਰਣਾ ਕਿਹੜਾ ਬੰਦਾ ਜਾ ਕੇ ਭਾਈ ਅਮਰਪਾਲ ਸਿੰਘ ਬਾਹਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦੀ ਭਾਈ ਸਰਜੀਤ ਸਿੰਘ ਕੀ ਜਟਾਇਆ ਉਹ ਗੱਲ ਕਰ ਸਕਦਾ ਹੈ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਟਾਏ ਆ 11 12 ਉਹ ਥੋੜੀ ਗੱਲ ਕਰਦੇ ਜਾਣਾ ਆਹ ਹਮਾਦ ਦੁਨੀਆ ਦੇ ਸਾਹ ਨਾਲ ਉਹ ਸਾਡੇ ਨਾਲ ਮੈਰਾ ਫਸਟ ਹੈ ਸ਼ੂ ਵੇ ਕਿੱਪਈਆ ਥੱਲੋਂ ਲੋਕ ਪਾਣੀ ਖਿੱਚੀ ਜਾਂਦਾ ਝੋਨਾ ਲਾਉਣ ਲੱਗੇ ਲੋਕ ਚਾਰ ਪੈਦਲ ਪਹਿਲੇ ਸ਼ੁਰੂ ਕਰਤਾ ਲੋਕਾਂ ਨੇ ਮੀਂਹ ਪੈਂਦਾ ਨਹੀਂ ਬੁਰਾ ਹਾਲਾ ਹਾਂ ਕਰ ਮੱਛੀ ਪਈਆ ਗਰਮੀ ਇੰਨੀ ਬਧੀ ਪਈਆ ਆ ਸਾਡਾ ਪਾਣੀ ਆ ਜਾਂਦਾ ਕੋਈ ਬੰਦਾ ਦਾ ਦੋ ਕਿਹੜਾ ਬੰਦਾ ਇਸ ਨਾਲ ਦੇ ਉੱਤੇ ਬੋਲ ਰਿਹਾ ਕਿਹੜਾ ਬੰਦਾ ਫਿਕਰਮੰਦ ਆ ਜਿਹੜਾ ਇੰਨਾ ਪਾਣੀ ਇਹਦਾ ਕੋਈ ਮੁੱਲ ਨਹੀਂ ਕੋਈ ਪੈਸਾ ਨਹੀਂ ਸਰਕਾਰੀ ਤੋਂ ਲੈ ਕੇ ਆ ਪਾਣੀ ਇਹੀ ਜਾਈ ਜਾਂਦਾ ਕਿਹੜਾ ਦੁਨੀਆਦਾਰ ਰੇ ਪਰ ਕਾਨੂੰਨ ਕਹਿੰਦਾ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐਵੇਂ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ ਪਰ ਨਹੀਂ ਆਪਾਂ ਲੋੜ ਨਹੀਂ ਆਪਾਂ ਅੱਖਾਂ ਮੀਟ ਕੇ ਸੁੱਤੇ ਪਏ ਕੋਈ ਗੱਲ ਨਹੀਂ